ਭਗਵੰਤ ਸੇ ਆ ਜਿਹੜੀਆਂ ਮੰਡੀਆਂ ਤੇ ਤੂੰ ਰੈਲੀਆਂ ਕਰਦਾ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਬਣਾਈਆਂ ਹੋਈਆਂ ਨੇ ਤੇ ਜਿਹੜੀਆਂ ਸੜਕਾਂ ਦੀਆਂ ਤੂੰ ਗੱਲਾਂ ਕਰਦਾ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਬਣਾਈਆਂ ਹੋਈਆਂ ਨੇ ਬਸ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਗੱਲਾਂ ਮਾਰੀਆਂ ਜਾਂਦੀਆਂ ਨੇ ਸਿਰਫ ਔਰ ਸਿਰਫ ਗੱਪਾਂ ਮਾਰੀਆਂ ਜਾਂਦੀਆਂ ਨੇ ਇਹ ਬਿਆਨ ਸਰਬਜੀਤ ਸਿੰਘ ਝਿੰਜਰ ਨੇ ਦਿੱਤੇ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਾਲੀਆਂ ਤੇ ਝੂਠੇ ਪਾਚੇ ਦਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰੰਤੂ ਅਕਾਲੀ ਨਾ ਕੱਲ ਡਰੇ ਆ ਨਾ ਅੱਜ ਡਰੇ ਆ ਤੇ ਨਾ ਕਦੇ ਡਰਾਂਗੇ ਤੇ ਜਿੰਨੇ ਪਰਚੇ ਕਰਨੇ ਆ ਕਰ ਲੋ ਪਰੰਤੂ ਅਸੀਂ ਅਕਾਲੀ ਦਲ ਨਹੀਂ ਡਰਨ ਵਾਲੀ ਇਹ ਬਿਆਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ ਝਿੰਜਰ ਦਾ ਕੀ ਕਹਿਣਾ ਹੈ ਬਿਲਕੁਲ ਪੰਜਾਬ ਦੇ ਨੌਜਵਾਨੇ ਸਮਝ ਚੁੱਕੇ ਨੇ ਕਿ ਸਾਡਾ ਭਵਿੱਖ ਕਿੱਥੇ ਸੁਰੱਖਿਤ ਆ ਸੋ ਇਹ ਲੜਾਈ ਦਾ ਹੋਕਾ ਲੈ ਕੇ ਸੀ ਪੰਜਾਬ ਦੇ ਵਿੱਚ ਪਿਛਲੇ 4-5 ਮਹੀਨੇ ਤੋਂ ਮੁਹਿੰਮ ਵਿੱਢੀ ਹੋਈ ਆ ਸੋ ਯੂਥ ਕਲ ਦੇ ਮੈਂ ਸਮਝਦਾ ਕਿ ਪੰਜਾਬ ਯੂਥ ਮਿਲਣੀ ਮੇਰੀ ਸ਼ਾਨ ਪੰਜਾਬ ਦੀ ਸ਼ਾਨ ਸਾਡੇ ਨੌਜਵਾਨ ਮੇਰੀ ਦਸਤਾਰ ਮੇਰੀ ਸ਼ਾਨ ਤਿੰਨ ਮੁਹਿੰਮ ਚੱਲ ਰਹੀ ਆ ਪੰਜਾਬ ਯੂਥ ਮਿਲਣੀ ਦਾ ਜਿਸ ਮਾਗਮ ਸੀ ਕਿਦੇ ਵਿੱਚ ਬੜਾ ਹੰਗਾਰਾ ਮਿਲ ਰਿਹਾ ਜਿੱਥੇ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਉਹਦੇ ਨਾਲ ਯੂਥ ਦੇ ਜਿਹੜੇ ਨੌਜਵਾਨ ਨੇ ਅਕਾਲੀ ਦਰ ਨਾਲ ਜੁੜਨ ਵਾਲੇ ਨੌਜਵਾਨ ਨਵੇਂ ਨੌਜਵਾਨ ਬਹੁਤ ਵੱਡੀ ਦਸਤਾਰ ਦੇ ਵਿੱਚ ਆਏ ਨੇ ਸੋ ਕਿਉਂਕਿ ਨੌਜਵਾਨਾਂ ਨੂੰ ਬੜਾ ਭਵਿੱਖ ਦਿਖ ਰਿਹਾ ਕਿ ਗੁਮਰਾਹ ਹੋ ਕੇ ਵੋਟ ਤਾਂ ਪਾ ਦਿੱਤੀ ਪਰ ਬਣਿਆ ਕੁਝ ਨਹੀਂ ਅੱਜ ਚੁਟਕਲੇ ਦੂਸ਼ਣबाजी ਤੇ ਗੁਮਰਾਹ ਕਰਨ ਬਿਆਨਾਂ ਤੋਂ ਬਿਨਾਂ ਸਰਕਾਰ ਦਾ ਕੋਈ ਕਿਸੇ ਪਾਸੇ ਵੱਲ ਧਿਆਨ ਨਹੀਂ ਜਿਵੇਂ ਕਿ ਮੈਂ ਤੁਹਾਰਨ ਦੰਨਾ ਜਿਵੇਂ ਸਦਾ ਬਿਕਰਮ ਸਿੰਘ ਮਜੀਠੀਆ ਨੂੰ ਬੜਾ ਨੋਟਸ ਭੇਜ ਕੇ ਬਾਰ ਬਾਰ ਸੱਦਾ ਜਾਂਦਾ ਉਹਦਾ ਵੀ ਕਰੀਜ ਨਹੀਂ ਹੈ ਕਿ ਸਰਕਾਰ ਨੇ ਕੀਤਾ ਤਾਂ ਕੁਝ ਹੈ ਨਹੀਂ ਨਾ ਡਵੈਲਪਮੈਂਟ ਨਾ ਲੋਕ ਭਲਾਈ ਸਕੀਮ ਨਾ ਕੋਈ ਐਜੂਕੇਸ਼ਨ ਨਾ ਹੈਲਥ ਮੁੱਖ ਮੰਤਰੀ ਦੀ ਆਪਣੀ ਐਂਬੂਲੈਂਸ ਦਾ ਕਾਹਟਾਟਾ ਇਹ ਹਾਲਾਤ ਨੇ ਮੀਡੀਆ 'ਚ ਵੀਡੀਓ ਘੁੰਮਰੀਆਂ ਨੇ ਸੋ ਉਹਨਾਂ ਲੋਕਾਂ ਦਾ ਧਿਆਨ ਭੜਕਾਉਣ ਲਈ ਫਿਰ ਇਹ ਝੂਠੇ ਪਰਚੇ ਮਤਲਬ ਝੂਠੀਆਂ ਨੋਟਸ ਕਰਕੇ ਸਿੱਟਾ ਬਣਾ ਕੇ ਇਹ ਸਿਰਫ ਲੋਕਾਂ ਦਾ ਧਿਆਨ ਡਿਵਟ ਕੀਤਾ ਜਾ ਰਿਹਾ ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਰਕਰ ਆਗੂ ਕਦੇ ਵੀ ਡਰਦੇ ਨਹੀਂ ਸ਼੍ਰੋਮਣੀ ਕਾਲ ਦਾ 103 ਸਾਲ ਦਾ ਇਤਿਹਾਸ ਖਾਸ ਕਰਕੇ ਮੈਸਮ ਉਹ ਕੇਜਰੀਵਾਲ ਨੂੰ ਜ਼ਰੂਰ ਪੜਨਾ ਚਾਹੀਦਾ ਨਾ ਅਸੀਂ ਕਦੇ ਪੰਜਾਬ ਦੇ ਹਿੱਤਾਂ ਲਈ ਸਰਕਾਰਾਂ ਤੋਂ ਡਰੇ ਆ ਨਾ ਡਰਾਂਗੇ ਇਹ ਦਿੱਲੀ ਨੇ ਪਹਿਲਾ ਬਥੇਰਾ ਜ਼ੋਰ ਲਾ ਲਿਆ ਕੇਜਰੀਵਾਲ ਭਗਵੰਤ ਮਾਨ ਤਾਂ ਹੈ ਹੀ ਕੁਝ ਨਹੀਂ ਕੇਜਰੀਵਾਲ ਸਾਹਿਬ ਤਾਂ ਕੋਈ ਜਾਂ ਤਾਂ ਗੱਲ ਪਛਾਦੋ ਕਿ ਜਿਹੜੀ ਮੰਡੀ ਦੇ ਵਿੱਚ ਤੂੰ ਰੈਲੀ ਕਰੀ ਜਾਂਦਾ ਇਹ ਤਾਂ ਮੰਡੀ ਕਰਨੀ ਸ਼੍ਰੋਮਣੀ ਕਾਲਦ ਨੇ ਕੀਤਾ ਸੀ ਪਹਿਲੀ ਵਾਰ ਮੰਡੀਆਂ ਜਿਹੜੀਆਂ ਪਿੰਡਾਂ-ਪਿੰਡਾਂ ਜਾ ਕੇ ਜਿਹੜੀਆਂ ਮੰਡੀਆਂ ਬਣਾਈਆਂ ਸੀ ਸ਼੍ਰੋਮਣੀ ਕਾਲਦ ਨੇ ਬਣਾਈਆਂ ਸੀ ਜਿਹੜੀ ਮੰਡੀ ਤੋਂ ਖੜ ਕੇ ਉਹ ਬੋਲ ਰਹੇ ਸੀ ਸੋ ਕਹਿਣ ਦਾ ਮਤਲਬ ਹੈ ਜੇ ਕੀਤਾ ਕੁਝ ਨਾ ਹੋਵੇ ਜਿਹੜੀ ਸੜਕ ਤੋੜੇ ਇਹ ਬੱਸਾਂ ਤੁਰ ਕੇ ਆਈਆਂ ਨੇ ਨਾ ਪੰਜਾਬ ਚੋਂ ਠਾਠਾ ਕਰਦੀਆਂ ਉਹ ਸੜਕਾਂ ਵੀ ਸ਼੍ਰੋਮਣੀ ਕਾਲਦ ਨੇ ਬਣਾਈਆਂ ਨੇ ਜਿਹੜੀਆਂ ਗਲੀਆਂ ਤੋਂ ਪਿੰਡਾਂ ਤੋਂ ਲੋਕ ਮਤਲਬ ਥੋ ਮਾਣਾ ਮੋਟਾ ਧੱਕੇ ਦੁਪਕੇ ਮਾਰ ਕੇ ਬੁਲਾਏ ਨੇ ਉਹ ਗਲੀਆਂ ਤੋਂ ਨਾਂ ਕੇ ਉਹ ਵੀ ਕਲ ਜੰਨੇ ਬਣਾਈਆਂ ਨੇ ਸੋ ਕਹਿਣ ਦਾ ਮਤਲਬ ਹੈ ਸਿਰਫ ਝੂਠ ਪੰਜਾਬ ਦੇ ਲੋਕ ਜਾਣਦੇ ਨੇ ਕਿ ਸਿਰਫ ਝੂਠ ਕੇਜਰੀਵਾਲ ਬੋਲ ਰਿਹਾ ਸਾਰਾ ਕੁਝ ਮੈਂ ਤਾਂ ਇਹ ਕਹਾਂਗਾ ਕਿ ਕੀਤਾ ਹੀ ਸਾਰਾ ਕੁਝ ਕਲ ਜੰਨੇ ਆ ਇਹ ਇਹ ਹਰ ਬੱਚੇ-ਬੱਚੇ ਨੂੰ ਪਤਾ ਪ੍ਰਧਾਨ ਸਾਹਿਬ ਨੇ ਸਾਰੇ ਸਮੁੱਚੇ ਸ਼ਰਮਣੀ ਕਲ ਦੇ ਵਰਕਰ ਸਾਹਿਬਾਨਾਂ ਨੂੰ ਆਗੂ ਸਾਹਿਬਾਨਾਂ ਨੂੰ ਤੇ ਯੂਥ ਕਲ ਦੇ ਨੌਜਵਾਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਮੇਰੀ ਦਸਤਾਰ ਮੇਰੀ ਸ਼ਾਨ ਦੇ ਜਿਹੜੇ ਕੈਂਪ ਲਗਾਏ ਜਾ ਰਹੇ ਨੇ ਟ੍ਰੇਨਿੰਗ ਕੈਂਪ ਤੇ ਲੰਗਰ ਦਸਤਾਰਾਂ ਦੇ 21 22 ਦਸੰਬਰ ਨੂੰ ਚਮਕੌਰ ਸਾਹਿਬ 26 27 ਦਸੰਬਰ ਨੂੰ ਫਤਿਹਗੜ ਸਾਹਿਬ ਉਹਨਾਂ ਵਿੱਚ ਭਾਗ ਲਓ ਜਾਂ ਜਿੱਥੇ ਵੀ ਆਪਣੇ ਇਲਾਕੇ ਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਗੁਰੂ ਕੇ ਲੰਗਰ ਚੱਲਣੇ ਆ ਸਮਾਗਮ ਹੋਣੇ ਉਹਨਾਂ ਸਮਾਗਮਾਂ ਤੇ ਜਾ ਕੇ ਨਾਮ ਸਿਮਰਨ ਕਰਾਇਆ ਜਾਵੇ ਸੇਵਾ ਕਰੀ ਜਾਵੇ ਤੇ ਆਪਣਾ ਜੀਵਨ